ਦੇਖੋ, ਇਸ ਪਰਿਵਾਰ ਦੀ ਇਹ ਫਿਤਰਤ ਰਹੀ ਹੈ। ਸੁਖਬੀਰ ਸ਼ਾਇਦ ਇਸ ਗੱਲੋਂ ਖੁਸ਼ ਹੋਵੇਗਾ ਕਿ ਬਾਦਲ ਪਰਿਵਾਰ ਦਾ ਅਕਾਲੀ ਦਲ ਦੇ ਉੱਤੇ ਸਭ ਤੋਂ ਲੰਬਾ ਸਮਾਂ ਕਬਜ਼ਾ ਬਰਕਰਾਰ ਹੋ। ਕਿਹਨਾਂ ਹਾਲਾਤਾਂ ਵਿੱਚ ਹੋਇਆ ਇਹ ਸਾਰੀ ਦੁਨੀਆ ਜਾਣਦੀ। ਉਹਨਾਂ ਨੇ ਕਿਵੇਂ ਸਿਧਾਂਤ ਨੂੰ ਪਿੱਠ ਦਿੱਤੀ, ਕਿਵੇਂ ਹੁਕਮ ਮੰਨ ਕੇ ਵੀ ਹੁਕਮ ਦੀ ਅਦੂਲੀ ਕੀਤੀ। ਕਦੇ ਸੱਤ ਮੈਂਬਰੀ ਕਮੇਟੀ ਨੂੰ ਅਸੀਂ ਮੰਨ ਲੈਂਦੇ ਹਾਂ, ਕਦੇ ਨਹੀਂ ਮੰਨਦੇ, ਕਦੇ ਭੂੰਦੜ ਸਾਹਿਬ ਮੀਟਿੰਗਾਂ ਕਰ ਰਹੇ, ਕਦੇ ਆਪਣੇ ਧਾਮੀ ਸਾਹਿਬ ਮੀਟਿੰਗਾਂ ਕਰ ਰਹੇ ਆ, ਕਦੀ ਅਸਤੀਫੇ ਦੇ ਰਹੇ ਆ, ਤੇ ਕਦੀ ਇਹ ਕਿਹਾ ਜਾ ਰਿਹਾ ਵੀ ਜੀ ਜੇ ਅਸੀਂ akal takhat ਦਾ ਹੁਕਮ ਮੰਨ ਲਈਏ ਤੇ ਫਿਰ ਸਾਡੀ ਮਾਨਤਾ ਰੱਦ ਹੋ ਜਾਣੀ। ਫਿਰ ਭਰਤੀ ਵੀ ਗੁਰਦੁਆਰਿਆਂ ਚੋਂ ਸ਼ੁਰੂ ਕੀਤੀ ਜਾਂਦੀ ਹੈ। ਅੱਛਾ, ਫਿਰ ਹੁੰਦਾ ਕੀ ਹੈ, ਜਿਹੜੇ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਇਹਨਾਂ ਦਾ ਅਸਤੀਫਾ ਦਵਾਇਆ ਜਾਂਦਾ, ਜਾਣਬੁੱਝ ਕੇ ਅਸਤੀਫਾ ਦਵਾਇਆ ਜਾਂਦਾ। ਅਸਤੀਫਾ ਦਵਾਉਣ ਤੋਂ ਬਾਅਦ ਫਿਰ ਉਹੀ ਭੂੰਦੜ ਸਾਹਿਬ ਤੇ ਉਹੀ ਚੀਮਾ ਰੋਜ਼ ਟੀਵੀ ਦੇ ਉੱਤੇ ਕੂਕ ਕੂਕ ਕੇ ਕਹਿ ਰਹੇ ਆ ਵੀ ਜੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸਾਡੇ ਕੋਲੋਂ ਪਰਚੀਆਂ ਲੈ ਕੇ ਕਰ, ਜੇ ਤੁਸੀਂ akal takhat ਦੇ ਹੁਕਮ ਮੁਤਾਬਕ ਸਾਂਝੀ ਭਰਤੀ ਕਰ ਲੈਂਦੇ ਫਿਰ ਕੀ ਫਰਕ ਪੈ ਜਾਣਾ ਸੀ। ਇਹ ਕਿਸੇ ਨੂੰ ਖੁਸ਼ ਕਰਨਾ ਕਰਨਾ ਆਪਣਾ ਰਾਂਝਾ ਰਾਜੀ ਰੱਖਣਾ ਚਾਹੁੰਦੇ ਔਰ ਇਹਨਾਂ ਨੂੰ ਪਤਾ ਲੱਗ ਚੁੱਕਾ ਹੈ ਹੁਣ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਦੇਖੋ, ਸੁਖਬੀਰ ਪ੍ਰਧਾਨ ਬਣ ਕੇ ਕੀ ਪ੍ਰਾਪਤੀ ਕਰ ਲਿਆ, ਇੱਕ ਧੜੇ ਦੀ ਧੜੇ ਦਾ ਹੀ ਪ੍ਰਧਾਨ ਬਣਿਆ ਨਾ। ਅੱਛਾ, ਪ੍ਰਧਾਨ ਜਦੋਂ ਆਪਣੇ ਅਹ ਸਤਾਰਾਂ ਚ ਹਾਰੇ ਉਸ ਵੇਲੇ ਪ੍ਰਧਾਨ ਵੀ ਸੁਖਬੀਰ ਸੀ, ਬਾਈ ਚ ਹਾਰੇ ਉਸ ਵੇਲੇ ਵੀ ਸੁਖਬੀਰ ਸੀ, ਜਦੋਂ ਤਿੰਨ ਰਹਿ ਗਏ ਐਮਐਲਏ ਸਾਰੇ, ਉੱਨੀ ਚ ਹਾਰੇ ਉਸ ਵੇਲੇ ਵੀ ਪ੍ਰਧਾਨ ਸੁਖਬੀਰ ਸੀ, ਤੇ ਜਦੋਂ ਆ ਹੁਣ ਮਿਊਨਿਸਪੈਲਿਟੀ ਦੀ ਜ਼ਮਾਨਤਾਂ ਜ਼ਬਤ ਹੋਈਆਂ ਉਸ ਵੇਲੇ ਵੀ ਪ੍ਰਧਾਨ ਸੁਖਬੀਰ ਸੀ। ਸੁਖਬੀਰ ਦੀ ਪ੍ਰਧਾਨਗੀ ਦੇ ਵਿੱਚ ਹੀ ਤਾਂ ਸਾਰਾ ਚੰਦ ਚੜਿਆ। ਤੇ ਹੁਣ ਉਹ ਕੀ ਕਰ ਰਿਹਾ? ਉਹਨੂੰ ਇਸ ਗੱਲ ਦਾ ਪਤਾ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੇ ਸੁਧਾਰ ਲਹਿਰ ਵਾਲੇ ਨੇ ਇਹ ਉਸ ਵੇਲੇ ਤੁਹਾਡੇ ਨਾਲ ਸੀ ਜਦੋਂ ਤੁਹਾਡੀਆਂ ਜ਼ਮਾਨਤਾਂ ਜ਼ਬਤ, ਤੇ ਅੱਜ ਤੁਸੀਂ ਇਕੱਲੇ ਇਕੱਲੇ ਕਿਹੜੀਆਂ ਗੱਲਾਂ ਤੁਸੀਂ ਕਿੱਥੋਂ ਕੀ ਪ੍ਰਾਪਤ ਕਰ ਲਓਗੇ? ਔਰ ਤੁਸੀਂ ਫਿਰ ਇੱਕ ਹੋਰ ਚੀਜ਼ ਦੇਖੋ, ਸਾਰਾ ਪੰਥ ਕਹਿ ਰਿਹਾ ਸੀ ਵੀ ਸੁਖਬੀਰ ਨੇ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਔਰ ਜਥੇਦਾਰ ਸਾਹਿਬਾਨ ਤੇ akal takhat ਸਾਹਿਬ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਅੱਛਾ, ਕਈ ਜਿਹੜੇ ਚਾਪਲੂਸ ਕਿਸਮ ਦੇ ਬੰਦੇ ਹੁੰਦੇ ਨਾ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦਾ ਸੁਭਾਅ ਏਦਾਂ ਹੁੰਦਾ ਜਿੱਦਾਂ ਫਕੀਰ ਦੁਆਲੇ ਕੁੱਤੀ ਘੁੰਮਦੀ ਹੁੰਦੀ ਨਾ, ਫਕੀਰ ਤਾਂ ਆਪ ਵਿਚਾਰਾ ਟੁੱਕੜ ਮੰਗ ਕੇ ਲਿਆਇਆ ਹੁੰਦਾ, ਉਹਨੂੰ ਹੁੰਦਾ ਕੁੱਤੀ ਨੂੰ ਆਲੇ ਦੁਆਲੇ ਘੁੰਮਣ ਵਾਲੀ ਨੂੰ ਕੋਈ ਭੁੱਖ ਉਹਨੂੰ ਵੀ ਲੱਗੀ ਹੁੰਦੀ ਵੀ ਕੋਈ ਟੁੱਕੜ ਡਿੱਗੇ ਤੇ ਚੁੱਕ ਕੇ ਮੈਂ ਮੂੰਹ 'ਚ ਪਾਵਾਂ, ਮੇਰੀ ਭੁੱਖ ਮਿਟੇ। ਇਹ ਭੁਲੇਖਾ ਹੈ ਬੜਾ ਵੱਡਾ। ਅੱਛਾ, ਤੁਸੀਂ ਇਹ ਦੇਖੋ ਵੀ ਜਿਸ ਦਿਨ ਸੁਖਬੀਰ ਸਿੰਘ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਆਪਣਾ ਬਾਦਲੀ ਕਬਜ਼ਾ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਹੁੰਦਾ, ਉਦੋਂ ਬੜੇ ਦੋ ਤਿੰਨ ਚੀਜ਼ਾਂ ਬੜੀਆਂ ਦੇਖਣ ਵਾਲੀਆਂ। ਪਹਿਲੀ ਗੱਲ ਤਾਂ ਇਹ ਵੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਅੱਜ ਤੱਕ ਪੁਲਿਸ ਨਹੀਂ ਸੀ ਗਈ, ਸੁਖਬੀਰ ਦੇ ਨਾਲ ਉਹਦੀ ਸਿਕਿਉਰਿਟੀ ਤੇ ਪੁਲਿਸ ਸਾਰੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੌਜੂਦ ਸੀ। ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੁਲਿਸ ਮੌਜੂਦ ਸੀ, ਜਿਹਦਾ ਪੰਥ ਹਮੇਸ਼ਾ ਵਿਰੋਧ ਕਰਦਾ ਹੈ। ਚਲੋ ਇਸ ਗੱਲ ਨੂੰ ਵੀ ਛੱਡ ਦਿੰਦੇ ਹਾਂ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਤਖਤਾਂ ਤੋਂ ਵੀ ਉੱਪਰ ਸਮਝਣ ਲੱਗ ਪਿਆ, ਪੰਥ ਤੋਂ ਵੀ ਉੱਤੇ ਸਮਝਣ ਲੱਗ ਪਿਆ, ਸ਼੍ਰੋਮਣੀ ਕਮੇਟੀ ਵੀ ਬੁੱਕਲ 'ਚ ਪਾਈ ਫਿਰਦਾ।
ਅੱਛਾ, ਹੋਇਆ ਕੀ, ਜਦੋਂ ਇਹ ਸਾਰੀ ਪ੍ਰਕਿਰਿਆ ਚੱਲ ਰਹੀ ਸੀ, ਬਿਕਰਮ ਮਜੀਠੀਆ ਨੂੰ ਟਾਈਮ ਦੇ ਦਿੱਤਾ ਬੋਲਣ। ਬਿਕਰਮ ਮਜੀਠੀਆ ਜੋ ਉੱਥੇ ਬੋਲਿਆ ਉਹਨੂੰ ਜਰਾ ਐਨਾਲਿਸਿਸ ਕਰਕੇ ਦੇਖੋ। ਬਿਕਰਮ ਮਜੀਠੀਆ ਨੇ ਕਿਹਾ ਵੀ ਭੁੰਦੜ ਸਾਹਿਬ, ਮੈਂ ਕ੍ਰਿਟੀਸਾਈਜ਼ ਤਾਂ ਕੀਤਾ ਸੀਗਾ ਅੰਤਰਿਮ ਕਮੇਟੀ ਦੇ ਫੈਸਲੇ ਜਿਨ੍ਹਾਂ ਨੇ ਜਥੇਦਾਰ ਲਾਤੇ ਸੀ, ਤੇ ਤੁਹਾਡਾ ਬਿਆਨ ਆਇਆ ਵੀ ਮੇਰੀ ਇਸ ਕਿਰਿਆ ਦੇ ਨਾਲ ਸੁਖਬੀਰ ਦੀ ਪਿੱਠ 'ਚ ਛੁਰਾ ਵੱਜੀ। ਅੱਛਾ, ਹੁਣ ਸਧਾਰਨ ਸਿੱਖ ਸੋਚਦਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਅਲੱਗ ਹੈ, ਉਹਨਾਂ ਦਾ ਕਾਨੂੰਨ ਅਲੱਗ ਹੈ, ਉਹਨਾਂ ਦੇ ਬਾਈਲਾਜ਼ ਅਲੱਗ ਨੇ, ਆਪਣੇ ਇੱਕ ਆਜ਼ਾਦ ਹਸਤੀ ਹੈ ਉਹਨਾਂ ਦੀ। ਤੇ ਇੱਕ ਪਾਸੇ ਮਜੀਠੀਆ ਕ੍ਰਿਟੀਸਾਈਜ਼ ਕਰ ਰਿਹਾ ਅੰਤਰਿਮ ਕਮੇਟੀ ਦੇ ਫੈਸਲੇ ਨੂੰ, ਤੇ ਜਿਹੜੇ ਉਹਨਾਂ ਦੇ I T wing ਵਾਲੇ ਉਹ ਬਿਆਨ ਕੀ ਦੇ ਰਹੇ ਆ ਵੀ ਮਜੀਠੀਏ ਦੀ ਇਸ ਹਰਕਤ ਦੇ ਨਾਲ ਸੁਖਬੀਰ ਦੀ ਪਿੱਠ 'ਚ ਛੁਰਾ ਵੱਜੀ। ਅੱਛਾ, ਫਿਰ ਆ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਲੋਕ ਇਹ ਬਿਆਨ ਕੀ ਦੇ ਰਹੇ ਆ? ਮਜੀਠੀਆ ਸਾਹਿਬ, ਤੁਸੀਂ ਇਸ ਗੱਲ ਨੂੰ ਧਿਆਨ 'ਚ ਰੱਖੋ, ਇਹ ਫੈਸਲਾ ਬਹੁਤ ਸੋਚ ਵਿਚਾਰ ਕੇ ਕੀਤਾ ਗਿਆ। ਹੁਣ ਸ਼੍ਰੋਮਣੀ ਕਮੇਟੀ ਦੇ ਫੈਸਲੇ ਚੀਮੇ ਹੁਣੀ ਵਿਚਾਰ ਕੇ ਦੱਸਣਗੇ। ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਨੂੰ ਚੀਮਾ, ਡਾਕਟਰ ਚੀਮਾ ਤੇ ਬਾਕੀ ਉਹਦੇ ਨਾਲ ਦੀ ਜਿਹੜੀ ਜੁੰਡਲੀ ਆ ਜਿਨ੍ਹਾਂ ਨੇ ਭੱਠਾ ਬੇੜਾ ਗਰਕ ਕੀਤਾ, ਉਹ ਦੱਸਣਗੇ ਸੋਚ ਵਿਚਾਰ ਕੇ ਵੀ ਜੀ ਸ਼੍ਰੋਮਣੀ ਕਮੇਟੀ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਜਿਹੜੇ ਮਾੜੇ ਮੋਟੇ ਪੜਦੇ ਸੀ ਨਾ ਅੱਗੇ ਪਹਿਲਾਂ, ਜਿਹੜੇ ਲੋਕ ਕਹਿੰਦੇ ਸੀ ਵੀ ਜੀ ਜਥੇਦਾਰ ਸਾਹਿਬਾਨ ਨੂੰ ਉੱਥੇ ਸੱਦ ਕੇ ਜੀ ਧੌਂਸ ਨਾਲਾ ਕਰਾ ਲਿਆ ਜੀ, ਆਹ ਕਰ ਲਿਆ, ਵੋਟਾਂ ਦਾ ਲਾਲਚ ਸੀ, ਇਹ ਕੋਈ ਵੋਟਾਂ ਵੋਟਾਂ ਦਾ ਮਸਲਾ ਨਹੀਂ। ਇਹ ਇਹਨਾਂ ਸੰਸਥਾਵਾਂ ਦੀ ਹੋਂਦ ਹਸਤੀ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਇਹ ਇੰਦਰਾ ਤੋਂ ਵੀ ਭਿਆਨਕ ਸੋਚ ਹੈ। ਇਹ ਇਹ ਹਸਤੀ ਨੂੰ ਖਤਮ ਕਰਕੇ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਆਪਣੀ ਸੁਭਾਅ ਵਿੱਚ ਤਬਦੀਲੀ ਨਹੀਂ ਲਿਆ ਰਹੇ, ਬਲਕਿ ਇਹ ਐਸੇ ਸੁਭਾਅ ਵਾਲੇ ਲੋਕਾਂ ਨੂੰ ਟੋਕਣ ਵਾਲੀਆਂ ਸੰਸਥਾਵਾਂ ਨੂੰ ਖਤਮ ਕਰ ਦੇਣਾ ਚਾਹੁੰਦੇ ਆ ਤਾਂ ਕਿ ਸਾਨੂੰ ਕੱਲ੍ਹ ਨੂੰ ਕੋਈ ਟੋਕੇ ਹੀ। ਅੱਛਾ, ਇੱਕ ਗੱਲ ਰਹਿ ਗਈ ਵਿੱਚ। ਹੁਣ ਦੇਖੋ, ਜਿਸ ਦਿਨ ਦੋ ਤਰੀਕ ਦਾ ਫੈਸਲਾ ਹੋਇਆ, ਦੋ ਤਰੀਕ ਨੂੰ ਜਥੇਦਾਰ ਸਾਹਿਬਾਨ ਨੇ ਆਪਣਾ ਵਰਡਿਕਟ ਦੇ ਦਿੱਤਾ, ਸਾਰਾ ਪੰਥ ਠੀਕ ਸੀ, ਮੰਨ ਰਿਹਾ ਸੀ ਵੀ ਚਲੋ ਇੱਕ ਰਸਤਾ ਖੁੱਲ੍ਹ ਗਿਆ, ਪੰਜਾਬ ਦੀ ਖੇਤਰੀ ਪਾਰਟੀ ਬਚ ਸਕਦੀ ਆ ਇਸ ਰਸਤੇ ਨਾਲ, ਇਹਨਾਂ ਨੂੰ ਹੁਕਮ ਨੂੰ ਪ੍ਰਵਾਨ ਕਰਕੇ ਅਗਲਾ ਰਸਤਾ ਅਖਤਿਆਰ ਕਰਨਾ ਚਾਹੀਦਾ। ਇਹਨਾਂ ਨੇ ਟੁੱਚ ਰੰਡਾਉਣੀਆਂ ਸ਼ੁਰੂ ਕਰ ਦਿੱਤੀ। ਇੱਕ ਗੱਲ ਨਾ ਉਸ ਦਿਨ ਜਥੇਦਾਰ ਸਾਹਿਬਾਨ ਨੇ ਕਹੀ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਗਿਆਨੀ ਗੁਰਬਚਨ ਸਿੰਘ ਦਾ ਤੇ ਗਿਆਨੀ ਗੁਰਮੁਖ ਸਿੰਘ ਦਾ ਜਿਹੜਾ ਸਪਸ਼ਟੀਕਰਨ ਹੈ ਉਹ ਤਸੱਲੀ ਬਖਸ਼ ਨਹੀਂ, ਅਸੀਂ ਉਹਨੂੰ ਜਨਤਕ ਕਰਾਂਗੇ। ਉਹ ਅੱਜ ਤੱਕ ਜਨਤਕ ਨਹੀਂ ਹੋਇਆ। ਉਹ ਜਨਤਕ ਵੀ ਹੋਣਾ ਚਾਹੀਦਾ ਤੇ ਉਹਨਾਂ ਨੂੰ ਪਬਲਿਕਲੀ ਸਵਾਲ ਵੀ ਕਰਨਾ ਚਾਹੀਦਾ ਵੀ ਤੁਸੀਂ ਦੱਸੋ ਉਸ ਵੇਲੇ ਕੀ ਹਕੀਕਤ ਸੀ ਜਦੋਂ ਸਾਰਾ ਪੰਥ ਸੌਦਾ ਸਾਧ ਨਾਲ ਲੜ ਰਿਹਾ ਸੀ ਤੇ ਤੁਸੀਂ ਉਹਨੂੰ ਮਾਫੀਆਂ ਦੇ ਰਹੇ ਸੀ, ਤੁਹਾਡੇ ਕੋਲੋਂ ਮਾਫੀ ਦਵਾਈ ਕਿਹਨੇ ਸੀ, ਕਿਵੇਂ ਕਿਵੇਂ ਹੋਇਆ, ਕਿਵੇਂ ਗਿਆਨੀ ਗੁਰਮੁਖ ਸਿੰਘ ਦੀ ਪਹਿਲਾਂ ਧਮਤਾਨ ਦੀ ਬਦਲੀ ਕਰ ਦਿੱਤੀ ਗਈ ਬੋਲਣ ਤੋਂ ਬਾਅਦ, ਫਿਰ ਉਹਨੂੰ ਦੁਬਾਰਾ ਥੁੱਕ ਕੇ ਚੱਟ ਕੇ ਫਿਰ ਉਹਨੂੰ akal takht ਦਾ ਹੈੱਡ ਗ੍ਰੰਥੀ ਲਾਇਆ।
ਇਹ ਸਾਰੇ ਹਾਲਾਤ ਵੀ ਪੰਥ ਦੇ ਸਾਹਮਣੇ ਹੋਣੇ ਚਾਹੀਦੇ ਨੇ। ਇਹਨਾਂ ਨੇ ਕੇਵਲ ਇਹ ਬਿਆਨ ਦੇ ਕੇ ਨਹੀਂ ਧਰੋਹ ਕਮਾਇਆ ਪੰਥ ਨਾਲ, ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਨਾ ਜਥੇਦਾਰਾਂ ਦੇ ਕੁਝ ਪੱਲੇ ਛੱਡਿਆ, ਨਾ ਪੰਥ ਦੇ ਪੱਲੇ ਛੱਡਿਆ, ਔਰ ਜਿਹੜੀਆਂ ਵੋਟਾਂ ਦੀ ਖਾਤਰ ਇਹ ਸਾਰਾ ਕੁਝ ਕਰ ਰਹੇ ਨੇ, ਇਹਦਾ ਜਦੋਂ ਸਾਰਾ ਹੀ ਆਪਣਾ ਜੁੰਡੀ ਵੀ ਇਕੱਠੀ ਸੀ ਉਸ ਵੇਲੇ ਵੀ ਕੁਛ ਨਾ ਕਰ ਸਕੇ, ਤਾਂ ਹੁਣ ਇਹਨਾਂ ਨੇ ਕੀ ਕਰਨਾ।